ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਵਧੀਆ ਠੀਕ ਠਾਕ? ਅਸੀਂ ਵਧੀਆ ਜੀ, ਠੀਕ ਆ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਭੈਣਾਂ ਭਰਾਵਾਂ ਨੂੰ, ਨਗਰ ਖੇੜੇ ਸੁੱਖ ਸ਼ਾਂਤੀ, ਨੌਜਵਾਨ ਚੜ੍ਹਦੀ ਕਲਾ ਵਿੱਚ ਰਹਿਣ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਕਮਾਈ ਦੁੱਗਣੀ ਕਰੇ, ਤਰੱਕੀਆਂ ਬਖਸ਼ੋ ਜੀ। ਹੱਸੋ ਖੇਡੋ ਫੁੱਲੋ ਵਧੋ, ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਦੇਵੇ। ਤੇ ਸਾਰੀ YouTube family ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਭੈਣ ਭਰਾਵਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮੇਰੇ ਨਵੇਂ ਜੁੜੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੰਦਰੁਸਤੀ ਦੇਵੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ। ਤੇ ਅੱਜ ਜੀ ਅਸੀਂ ਬਣਾਇਆ ਸੀਗਾ ਪਲੇਨ ਜਾਣ ਦਾ, ਸਾਡਾ ਅਸੀਂ ਕੈਂਸਲ ਕਰ ਦਿੱਤਾ ਇਨਵਰਟਰ ਦਾ। ਉਹ ਕੋਈ ਗੱਲ ਨਹੀਂ, ਉਹ ਸਮੱਸਿਆ ਹੱਲ ਹੋ ਜੂ ਹੌਲੀ ਹੌਲੀ, ਕੋਈ ਚੱਕਰ ਨਹੀਂ ਗਾ। ਤੇ ਇੱਕ ਮੈਨੂੰ ਤੁਸੀਂ ਜ਼ਰੂਰ ਦੱਸੋ ਜੀ, ਕੱਲ੍ਹ ਵੀ ਮੈਂ ਕਿਹਾ ਸੀਗਾ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਵੀ ਇਨਵਰਟਰ ਕਿਹੜੀ ਕੰਪਨੀ ਦਾ ਵਧੀਆ। ਕੋਈ ਕਾਸੇ ਦਾ ਕਹਿੰਦਾ, ਕੋਈ ਕਾਸੇ ਦਾ ਕਹਿੰਦਾ। ਇੱਕ ਮੇਰਾ ਯਾਰ ਦੋਸਤ ਮਿੱਤਰ ਹੈ, ਭਰਾਵਾਂ ਤੋਂ ਵੱਧ ਕੇ ਆ, ਉਹ ਬਾਰਡਰ ਹਲਕੇ 'ਚ ਆ। ਤੇ ਉਹ ਬਾਈ ਨੂੰ ਮੈਂ ਫੋਨ ਵੀ ਕੀਤਾ, ਉਹਨੇ ਵੀ ਮੈਨੂੰ ਦੱਸਿਆ, ਉਹ ਆਂਹਦਾ ਵੀ MR ਦਾ 2.5 ਪਾਵਰ ਦਾ, 250 ਪਾਵਰ ਦਾ ਉਹ ਇਨਵਰਟਰ ਲੈਣਾ, ਬੈਟਰਾ ਲੈਣਾ ਨਹੀਂ, ਹੋਰ ਨਹੀਂ ਲੈਣਾ, ਕਿਉਂ ਦੂਜੇ ਬੈਟਰੇ ਦੇਸੀ ਹੁੰਦੇ ਆ। ਤੇ ਇਸ ਤਰ੍ਹਾਂ ਕਰਕੇ ਉਹ ਵੀਰ ਨੇ ਮੈਨੂੰ ਸਲਾਹ ਇਹ ਦਿੱਤੀ ਆ, ਅਮਰੋਨ ਦਾ ਲੈਣਾ ਜੀ, 250 ਪਾਵਰ ਹੋਵੇ। ਤੇ ਬਾਕੀ ਦਾ ਇਹ ਵਿੱਚ ਇਹਨਾਂ ਨੇ ਇਹ ਰੱਖ ਹੀ ਲੈਣਾ। ਤੇ ਅੱਜ ਸ਼ਨੀਵਾਰ ਤੇ ਕੱਲ੍ਹ ਨੂੰ ਐਤਵਾਰ, ਸੋਮਵਾਰ ਤੇ ਕੰਮ ਚੱਲਦਾ ਜੀ, ਸੋਮਵਾਰ ਨੂੰ ਵਿਖਾ ਇਹ ਬਲਦਾਵੇ ਜਾਵਾਂਗੇ। ਹੋਰ ਮੇਰੇ ਭੈਣ ਭਰਾ ਠੀਕ ਠਾਕ ਨੇ ਜੀ? ਵਧੀਆ ਜੀ, ਅਸੀਂ ਵੀ ਠੀਕ ਠਾਕ ਹਾਂ। ਤੇ ਬਸ ਮੀਂਹ ਦੀਆਂ ਉਡੀਕਾਂ ਕਰੀ ਜਾਂਦੇ ਵੀ ਮੀਂਹ ਆਊਗਾ, ਬਸ ਅੱਜ ਭਲਕ ਆ ਜਾਂਦਾ ਜੀ ਤੇ ਥੋੜ੍ਹੀ ਜਿਹੀ ਫਰਕ ਪਊਗਾ। ਬਾਕੀ ਹੁਣ ਲਾਈਟ ਮੁੜਦੀ, ਲਾਈਟ ਵੀ ਰਹਿੰਦੀ ਹੈ ਤੇ ਇਹਨਾਂ ਨਹੀਂ ਲਾਈਟ ਵੀ ਨਹੀਂ ਖਰਾਬ ਕਰਦੀ। ਕੀ ਕਹਿਣਾ, ਮਾੜਾ ਮੋਟਾ ਫਾਲਟ ਪੈ ਗਿਆ ਤਾਂ 1 ਘੰਟਾ 2 ਘੰਟਾ ਰੁਕੂਗੀ, ਨਹੀਂ ਨਹੀਂ। ਤੇ ਬਹੁਤ ਬਹੁਤ ਧੰਨਵਾਦ ਬਿਜਲੀ ਮਹਿਕਮੇ ਦਾ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ ਜੀ।
ਤੇ ਕਰਮਜੀਤ ਧੋਣ ਲੱਗੀ ਆ ਹੁਣ ਭਾਂਡੇ, ਦੋ ਚਿੱਤਾ ਜਾਂ ਚਿੱਤਾ ਧੋ ਦਿਆਂ ਕਿ ਕਿਵੇਂ ਕਰਾਂ, ਕਿ ਨਨੂੰ ਤੋਂ ਧਵਾਵਾਂ।
ਧੋਣੇ ਹੀ ਪੈਣੇ ਆ।
ਨਨੂੰ ਆ ਗਈ ਸੈਰ ਕਰਕੇ, ਉਹ ਪਤਾ ਨਹੀਂ ਇੱਥੇ ਪਹੁੰਚਣਗੇ ਕਿ ਨਹੀਂ। ਇੱਕ ਇਹਦੇ ਪੈਰ ਤੇ ਸੱਟ ਵੱਜ ਗਈ, ਗੰਢਿਆਂ ਦੀ ਸਬਜ਼ੀ ਬਣਾਉਂਦੀ ਦੀ ਨਜ਼ਰ ਲੱਗ ਗਈ। ਤੇ ਆ ਦੂਜਾ ਅੱਜ
ਇਹ ਸੁਬਾਹ ਨੇ ਨਾਲ ਧਵਾਤੇ ਸੀ ਵਿਚਾਰੀ ਨੇ।
ਹਾਂ ਸੁਬਾਹ ਵੀ ਭਾਂਡੇ ਧਵਾਤੇ ਸੀ, ਹੁਣ ਥੋੜ੍ਹਾ ਥੋੜ੍ਹਾ ਫਰਕ ਪੈਣ ਲੱਗ ਗਿਆ। ਤੇ ਹੁਣ ਆਪ ਹੀ ਕੰਮ ਧੰਦਾ ਕਰ ਲੈਂਦੀ, ਉਸ ਟਾਈਮ ਤੇ ਖੇਡ ਕੇ ਘੰਟਾ 2 ਘੰਟੇ ਖੇਡ ਆਉਂਦੀ ਹੈ ਮੁੜ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਤੇ ਬਸ ਕਿਤੇ ਹੈ ਵੀ ਦੋ ਹਜੇ ਸਾਡਾ ਨਿੱਕਾ ਪਿਆ, ਉਹ 2 ਕੁ ਵਜੇ ਸੁੱਤਾ।
ਲੈ ਕੇ ਆਇਆ? ਕਿੱਧਰ ਦੀ ਆ?
ਹੁਣ ਵੇਖੋ ਕਦੋਂ ਹਜੇ ਉੱਠੂਗਾ।
ਕਿੱਥੋਂ ਤੂੰ ਚਿੜੀ ਦਾ ਪੰਖ ਲੈ ਆਇਆ ਓਏ?
ਆ ਵੇਖੋ ਜੀ ਚਿੜੀ ਦਾ ਪੰਖ।
ਮੌਜ ਨਾਲ ਭੂਤ ਸੁੱਤਾ ਪਿਆ।
ਐ ਨਹੀਂ ਲਿਆਈ ਦੇ ਹੁੰਦੇ। ਕਿੱਥੋਂ ਲਿਆਂਦਾ? ਡਿੱਗਿਆ ਪਿਆ?
ਹਾਂ ਪੁੱਤ, ਇਹ ਕਿੱਥੇ ਲੈ ਕੇ ਆਇਆ?
ਡਿੱਗਿਆ ਪਿਆ ਸੀ।
ਕਿੱਥੇ ਡਿੱਗਿਆ ਸੀ?
ਇਹੋ ਕਰ ਆਪਦੀ ਮੰਮੀ ਨਾਲ ਭਾਂਡੇ ਧਵਾ ਦੇ ਮਿੰਟੋ ਮਿੰਟੀ, ਠੀਕ ਹੈ?
ਮੈਂ ਪਹਿਲਾਂ ਧਵਾਉਣੇ ਸੀ।
ਮੈਂ ਨਾ ਪੁੱਤ ਅੱਜ ਸਾਈਕਲ ਹੀ ਬਣਾਈ ਆ, ਮੈਂ ਕਿਹਾ ਉਹਦੀ ਟਰਾਈ ਲਈ ਜਾਵੇ। ਮੈਂ ਤਾਂ ਤੈਨੂੰ ਆਹਨਾ ਵੀ ਨਾਲ ਭਾਂਡੇ ਦਾ ਆਪਦਾ ਮਜਾ ਦੇ, ਮੈਂ ਤੁਹਾਨੂੰ ਦੋਵਾਂ ਨੂੰ ਲੈ ਜੂ ਬਹਾ ਕੇ ਮਗਰ। ਮੁੜ ਕੇ ਜੇ ਰਾਹ 'ਚ ਖੜ ਗਈ ਤੇ ਮੈਨੂੰ ਧੱਕਾ ਤਾਂ ਲਾ ਦਿਓਗੇ।
ਤੇ ਸੌਂ ਗਿਆ ਸੀ।
ਤੇ ਚਲੋ ਜੀ, ਇਨਵਰਟਰ ਦਾ ਉਹ ਵੀ ਹੱਲ
ਚਲੋ ਵੀ ਸਾਰਿਆਂ ਨੂੰ ਗੁੱਡ ਨਾਈਟ ਮੇਰੇ ਵੱਲੋਂ।
ਹੋਇਆ। ਤੇ ਹੁਣ ਸਾਈਕਲ ਹੀ ਖਰਾਬ ਸੀ, ਅੱਜ ਮੈਂ ਸਾਈਕਲ ਹੀ ਬਣਾਉਣ ਗਿਆ ਸੀ। ਉਹ ਜਿਹੜਾ ਰੇਸ ਵਾਲਾ ਪਾਸਾ ਉਹਦਾ, ਉਹ ਥੋੜ੍ਹਾ ਜਿਹਾ ਤਾਰ ਜਿਹੜੀ ਹੈ ਉਹ ਪਿੱਛੇ ਨੂੰ ਹਟ ਜਾਂਦੀ ਸੀ, ਉਹ ਚੈੱਕ ਕਰਾਈ, ਉਹਦੇ ਵਿੱਚੋਂ ਇੱਕ ਤਾਰ ਕਰੈਕ ਸੀ, ਉਹਨੇ ਉਹਦਾ ਟਾਂਕਾ ਲਾਤਾ, ਉਹਨੇ ਕੱਸਤੀ। ਤੇ ਉਹ ਆਂਹਦਾ ਵੀ ਜੇ ਤਾਂ ਹੁਣ ਇੱਥੋਂ ਤੱਕ ਸੈੱਟ ਰਿਹਾ ਠੀਕ ਹੈ, ਨਹੀਂ ਇਹਨੂੰ ਬੈਟਰੀ ਵਾਲੇ ਪਾਸੋਂ ਉਹਦੇ ਵੀ ਚੈੱਕ ਕਰਾਂਗੇ।
ਕੁਛ ਨਾ ਕੁਛ ਖਰਾਬ ਹੀ ਹੋਈ ਜਾਂਦਾ।
ਕਈ ਵਾਰੀ ਤਾਰ ਜੋ ਖਿੱਚੀ ਖੁੱਚੀ ਵੀ ਜਾ ਸਕਦੀ ਹੈ, ਕਈ ਵਾਰੀ ਟੁੱਕੀ ਵੀ ਹੁੰਦੀ ਹੈ। ਮੈਂ ਕਿਹਾ ਨਹੀਂ ਯਾਰ ਟੁੱਕੀ ਤਾਂ ਨਹੀਂ, ਉਹ ਚਾਰ ਚੁਫੇਰੇ ਉਹਦੇ ਬੰਦ ਆ, ਨਹੀਂ ਉਹ ਖੁੱਲ੍ਹਦੀ ਨਹੀਂ ਗੀ ਉਹ। ਤੇ ਉਹਨੇ ਵਿਚਾਰੇ ਨੇ ਆਪਦਾ ਜਾਣੀ ਕਿ ਜਿੰਨਾ ਕੁ ਸੀਗਾ ਓਨਾ ਕੁ ਕਰਤਾ ਉਹਨੇ। ਤੇ ਬਾਕੀ ਉਹ ਵਾਲਾ ਜਿਹੜਾ ਬੈਟਰੀ ਵਾਲਾ ਪਾਸਾ ਉਹ ਮੈਨੂੰ ਦੱਸ ਦੀ, ਤੇ ਮੈਂ ਆਪਾਂ ਕੱਲ੍ਹ ਨੂੰ ਚੈੱਕ ਕਰ ਲਾਂਗੇ। ਤੇ ਇੱਕ ਚੀਜ਼ ਬਣਾਈ ਦੀ ਹੈ, ਇੱਕ ਖੜ੍ਹ ਜਾਂਦੀ ਹੈ, ਪਤਾ ਨਹੀਂ ਲਾਈਟ ਲੂਟ 'ਚ ਕੋਈ ਫਾਲਟ ਆਇਆ, ਪਤਾ ਨਹੀਂ ਕਿਵੇਂ ਵੱਧਦੀ ਘਟਦੀ, ਇਹਦੇ ਬਾਰੇ ਤਾਂ ਹੁਣ ਨਹੀਂ ਪਤਾ। ਤੇ ਯਾਨੀ ਕਿ ਮੈਨੂੰ ਸ਼ੱਕ ਆ ਵੀ ਜਿੱਥੋਂ 100% ਲਾਈਟ ਦਾ ਵੀ ਹੋ ਸਕਦਾ ਵੀ।
ਏਸੀ ਚੱਲਦੇ ਆ ਨਾ ਨਾਲ ਨਾਲ, ਹੁਣ ਘਰ ਘਰ ਏਸੀ ਚੱਲਦੇ ਆ, ਲੋਡ ਵੀ ਪੈ ਜਾਂਦਾ ਕਈ ਵਾਰ।
ਬਾਕੀ ਹੁਣ ਗਰਮੀ ਬਾਹਲੀ ਹੈ, ਤਾਰਾਂ 'ਚ ਪਾਵਰ ਵੀ ਘੱਟ ਜਾਂਦੀ ਹੈ। ਹੁਣ ਹਰੇਕ ਘਰ ਦੇ ਵਿੱਚ ਜ਼ਿਆਦਾ ਇੱਕ ਇੱਕ ਦੋ ਦੋ ਏਸੀ ਹੈਗੇ ਹੈਗੇ, ਉਹਦੇ ਨਾਲ ਵੀ ਫਰਕ ਪੈ ਜਾਂਦਾ। ਕੁਛ ਗਰਮੀ ਨਾਲ ਵੀ ਜੀ ਬਾਹਲਾ ਪੈਂਦਾ, ਗਰਮੀ ਨਾਲ ਤਾਰਾਂ ਨਾ ਢਿੱਲ ਪੱਕੀਆਂ ਤਾਰਾਂ ਢਿੱਲਾਂ ਹੋ ਜਾਂਦੀਆਂ, ਇੰਨੀ ਹੁਣ ਗਰਮੀ ਪੈ ਰਹੀ ਹੈ। ਤੇ ਇਹਦਾ ਬੜਾ ਅੱਜ ਤਾਂ ਬਹੁਤ ਜ਼ਿਆਦਾ ਸੀ।
ਅੱਜ ਤਾਂ ਬਹੁਤ ਜ਼ਿਆਦਾ ਸੀ।
ਬਾਕੀ ਅੱਜ ਦਾ ਦਿਨ ਤਾਂ ਵੱਡਾ ਹੀ ਹੋਣਾ ਜੀ, 14 ਘੰਟਿਆਂ ਦਾ ਦਿਨ ਆ ਅੱਜ, ਮੁੜ ਕੇ ਕੱਲ੍ਹ ਤੋਂ ਦਿਨ ਸ਼ੁਰੂ ਘਟਣੇ ਆ।
ਅੱਛਾ।
ਹਾਂ, ਕੱਲ੍ਹ ਨੂੰ ਘਟਣ ਲੱਗ ਜਾਣਗੇ।
ਅੱਜ ਵੱਡਾ ਦਿਨ ਸੀਗਾ।
ਅੱਜ ਸਾਰਿਆਂ ਤੋਂ ਵੱਡਾ ਦਿਨ ਮੰਨਿਆ ਗਿਆ। ਮੋਬਾਈਲ ਤੇ ਵੇਖ। ਤੇ ਉਹ ਤਾਂ ਗੱਲ ਆ, ਕਦੋਂ ਦੇ 6 ਵਜੇ ਤੜਕੇ ਦੇ ਯਾਰ, ਹੱਥੋਂ ਦੇ 6 ਹੀ ਨਹੀਂ ਆਉਂਦੇ।
ਹਾਂ।
ਅੱਗੇ ਵਹਿੰਦੇ ਛਿਪ ਜਾਂਦਾ ਸੀ। ਸੋ ਮੇਰੇ ਭੈਣ ਭਰਾ ਸਾਰੇ ਓਕੇ ਨੇ, ਅਸੀਂ ਵੀ ਓਕੇ ਆ ਜੀ। ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਭੈਣ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਇਹਨੂੰ ਬੰਦ ਕਰ ਲਓ।
ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਇੱਦਾਂ ਹੀ ਸਾਡੀ ਸਪੋਰਟ ਕਰਦੇ ਰਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ। ਤੇ ਮਨੀ, ਉੱਠਣਾ ਨਹੀਂ ਪੁੱਤ? ਟਾਈਮ ਵੇਲਾ ਕੀ ਹੋ ਗਿਆ, ਆਪਾਂ ਗੇੜਾ ਵੀ ਕੱਢਣ ਜਾਣਾ, ਸਾਈਕਲ ਹੀ ਬਣਾ ਕੇ ਲਿਆਏ ਆ। ਸਾਈਕਲ ਹੀ ਬਣਾ ਕੇ ਲਿਆਏ, ਆਪਾਂ ਗੇੜਾ ਵੀ ਕੱਢਣ ਜਾਣਾ। ਤੂੰ ਤਾਂ ਯਾਰ ਮੇਰਾ ਸ਼ੇਰ ਬੰਦਾ ਪਿਆ। ਅੱਜ ਨਹੀਂ ਫੈਟਾ ਤੇ ਇਹਨੂੰ ਰੱਖ ਦੇ, ਹੋਰ ਲੈ ਲਾ। ਕਿੰਨਾ ਕੁ ਰਹਿੰਦਾ ਕੰਮ ਤੇਰਾ?
ਥੋੜੇ ਜਿਹੇ ਹੀ ਆ।
ਇਹਨੂੰ ਕੀ ਹੋ ਗਿਆ ਪੱਖੇ ਨੂੰ? ਮੈਂ ਵੀ ਕਰੀ ਜਾਣਾ ਕੰਮ ਜਿਹਾ ਕਾਹਤੋਂ ਇਹਦਾ ਪਤਾ ਹੀ ਨਹੀਂ।
ਅਰੇ ਟੀਵੀ ਬੰਦ ਕਰ ਲੋ।
ਇਹਦਾ ਵੀ ਬੰਦ ਕਰੋ ਕੋਈ ਯਾਰ ਕੋਈ ਨਹੀਂ।
ਉਹਨਾਂ ਟਾਈਮ ਇੱਧਰ ਚਲਾ ਲਿਆ ਕਰੋ।
ਤੇ ਜੇ ਆ ਥੋੜਾ ਜਿਹਾ ਇਹਨੂੰ ਵੀ ਲੰਮਾ ਕਰ ਲਿਆ ਕਰ, ਇੱਧਰਲੇ ਪਾਸੇ ਟੋਕਰੀ ਰੱਖ ਦੇ ਹੁਣ ਤੇ ਇੱਧਰਲੇ ਪਾਸੇ ਹੈ ਨਹੀਂ ਲੋਟ।
ਹੈਂ?
ਆ ਪਹਿਲਾਂ ਪਾਣੀ ਇੱਧਰਲੇ ਤਾਂ ਨਹੀਂ ਡੁੱਲਦਾ, ਇੱਥੇ ਟੋਕਰੀ ਕਰ ਦੇ ਪਰਲੇ ਚ, ਹਨਾ?
ਹੂੰ।
ਤੇ ਆਹ ਸਿੰਕ ਵਧੀਆ ਚੱਲੀ ਜਾਂਦਾ ਇੱਕ ਪਾਸਾ।
ਐਂ ਚੱਲਦੇ ਆ।
ਇਹ ਸਿੰਕ ਇਸੇ ਵਾਸਤੇ ਦੋ ਬਣਾਏ ਸੀ ਵੀ ਜੇ ਇੱਕ ਚ ਬਾਲਟ ਪੈਂਦਾ ਤਾਂ ਦੂਜਾ ਚੱਲਦਾ।
ਵਧੀਆ ਤਾਂ ਰਹੀ।
ਹੈ?
ਆ ਤਾਂ ਰਹੀ ਨਹੀਂ ਦਿੱਤੀ ਕਿਸੇ ਨੇ।
ਆਹੋ, ਇਹ ਤਾਂ ਤੂੰ ਤਾਂ ਇਹ ਧੋ ਧੋ ਕੇ ਪਰਲੀ ਟੋਕਰੀ 'ਚ ਸਿੱਟਣੇ ਆ, ਹਨਾ?
ਹਾਂ।
ਤੇ ਦੂਜਾ ਉਹਦਾ ਪਾਣੀ ਜਿਹੜਾ ਹੈਗਾ ਵੱਧਿਆ ਇੱਧਰ ਨੂੰ ਚੜ ਕੇ ਉਹਨਾਂ ਤੇ ਚੱਲੀ ਜਾਣਾ। ਐ ਤਾਂ ਤੈਨੂੰ ਵਧੀਆ ਸੌਖਾ।
ਨਹੀਂ ਚੱਲਦਾ ਅੱਡੇ ਤੇ ਚੱਲਦਾ।
ਇਧਰੋਂ ਭਾਂਡਾ ਚੱਕ ਕੇ ਉਰਲੀ ਟੂਟੀ ਤੇ ਧੋ ਕੇ ਗਾਂਹ ਭਾਂਡਾ ਆ ਸਕਦਾ।
ਹਾਂ।
ਠੀਕ ਹੈ ਨਾ? ਇਹ ਟੋਕਰੀ ਰੱਖ ਲਾ ਪਰਲੇ ਪਾਸੇ ਤੇ ਇਹ ਪਰਲੇ ਪਾਸੇ ਆਹ ਨੂੰ ਚਾਲੂ ਕਰ ਲਾ, ਇਹਨੂੰ ਬੰਦ ਕਰ ਦੇ।
ਹਾਂ।
ਕਿਉਂ ਦੋ ਕੰਮ ਹੋ ਜਾ ਕਰਨਗੇ। ਇੱਥੇ ਬੰਦੇ ਨੇ ਧੋ ਕੇ ਟੋਕਰੀ ਲੰਘਣਾ, ਇੱਥੇ ਟੋਕਰੀ 'ਚ ਧੋ ਕੇ ਗਾਂਹ ਆ ਜਾਣਾ ਨਾ।
ਹਾਂ।
ਤੇ ਨਾਲੇ ਇਹਦੇ 'ਚ ਇਕੱਲਾ ਪਾਣੀ ਚੋਣਾ, ਕੁਝ ਨਹੀਂ ਹੁੰਦਾ। ਪਰਲੇ 'ਚ ਰੱਖ ਦੇ, ਪਰਲਾ ਬੰਦ ਸ਼ੁਰੂ ਕਰ ਦੇ।
ਅੱਜ ਇੱਥੇ ਹੀ ਬਦਲ ਦੇਣੀ ਆ। ਅੱਜ ਐਂ ਕਰ।
ਕਿਉਂ ਨਾਲੇ ਤਾਂ ਆਹ ਟੂਟੀ ਮਾੜੀ ਮੋਟੀ ਚੱਲੂਗੀ, ਇਹਦਾ ਵੀ ਪਤਾ ਲੱਗੂਗਾ। ਕਈ ਵਾਰੀ ਟੂਟੀ ਜਾਂ ਟਾਈਮ ਬਾਅਦ ਚਲਾਈਏ ਇਹਨੂੰ, ਇਹ ਲੀਕ ਹੋ ਜਾਂਦੀ ਹੈ।
ਹੂੰ।
ਦੋਨੇ ਪਾਸੇ ਚੱਲੂ, ਉਹ ਬੰਦ ਕਰ ਦੇ ਤੇ ਇਹ ਚਲਾ ਦੇ। ਆ ਫੇਰ ਦੁਬਾਰਾ ਬੰਨਿਆ, ਆ ਫੇਰ ਦੁਬਾਰਾ ਬੰਨਿਆ, ਟੁੱਟ ਗਿਆ ਜੀ।
ਟੁੱਟ ਗਿਆ ਸੀ, ਹੋਰ ਰੱਸੀ ਲਿਆਂਦੀ।
ਤੁਸੀਂ ਤਾਂ ਬਾਈ ਇਹਦੇ ਨਾਲ ਝੂਟਦੇ ਬਹੁਤ। ਵਾਹ ਭਾਈ ਵਾਹ, ਮਾੜਾ ਕੰਮ ਨਹੀਂ ਇਹ ਵਾਂਗੂ ਕਰਦੇ ਆ, ਮਜ਼ਬੂਤੀ ਹੈ। ਵੱਧਾ ਵੀ ਕਰਾਊਗਾ ਫਿਰ ਵੱਧਾ ਵੀ।
ਪੱਕਾ ਕੰਮ ਕਰ ਹੈ।
ਇਹਦੇ ਥੱਲੇ ਨਾ ਕੁਛ ਰੱਖ ਲਾ। ਆਹ ਚੀਜ਼ ਨਾ ਪਲੇ ਨਾ ਦੇਵੇ। ਦੁੱਧ ਦੁੱਧ ਧਰਿਆ ਕਈ ਵਾਰੀ ਆਪਣੇ ਹੱਥ ਤੋਂ ਵੱਜਦਾ ਹੈ।
ਨਹੀਂ ਨਹੀਂ, ਹਿਲਦਾ ਹੀ ਨਹੀਂ। ਉਹ ਉੱਚੇ ਨੀਵੇਂ ਥਾਂ ਤੇ, ਕਈ ਵਾਰ ਉੱਚੇ ਨੀਵੇਂ ਥਾਂ ਤੇ ਟਿਕਾ ਦਈਏ ਫੇਰ ਹਿਲਦਾ, ਨਹੀਂ ਤਾਂ ਜਮਾਂ ਹੀ ਨਹੀਂ ਹਿਲਦਾ।
ਸਬਜ਼ੀ ਬਣਾਉਣੀ ਸਿੱਖ ਗਏ ਆ, ਰੋਟੀਆਂ ਬਣਾਉਣੀਆਂ ਸਿੱਖ ਗਏ, ਕਈ ਵਾਰੀ ਲੋੜ ਪੈ ਜਾਂਦੀ ਹੈ।
ਅਸੀਂ ਪਿੰਡ ਜਾ ਆਵਾਂਗੇ ਫਿਰ।
ਨਾ ਨਾ, ਫੇਰ ਸਿੱਖਣੀਆਂ ਜੇ ਤੁਸੀਂ।
ਹਾਂ।
ਨਾ, ਫੇਰ ਕੋਈ ਲੋੜ ਨਹੀਂ ਆਪਾਂ ਨੂੰ ਸਿੱਖਣ ਦੀ।
ਜਿੱਥੇ ਰੋਟੀ ਸੇਕ ਕੇ ਉੱਥੇ ਜਾ ਵੜਾਂਗੇ।
ਨਾ, ਪੰਗਾ ਲੈਣਾ ਹੀ ਨਹੀਂ ਆਪਾਂ। ਪਾਪਾ ਤਾਂ ਪਹਿਲਾਂ ਮੁੱਢ ਤੋਂ ਹੀ ਨਹੀਂ ਲਿਆ ਇਹ। ਮਾਤਾ ਨੇ ਬਥੇਰਾ ਕਹਿਣਾ ਕਿ ਵੇਖ ਲਾ ਵੇ, ਲਾ ਲਾ ਵੇ, ਸਿੱਖ ਲਾ, ਮੇਰੀ ਮਰਜ਼ੀ ਤੋਂ ਕੀ ਪਤਾ ਕਿੱਥੇ ਖਾਣੀ ਕਿੱਥੇ ਨਹੀਂ। ਜੇ ਤੈਨੂੰ ਆਉਂਦਾ ਹੋਇਆ ਤੂੰ ਘਰੇ ਬਣਾ ਤਾਂ ਲਏਗਾ। ਆਏ ਉਹ ਆਏ ਬਥੇਰਾ ਕਰਨਾ ਉਹਨੇ। ਰੋਟੀ ਦਾ ਤਾਂ ਕੋਈ ਖਾਸ ਕੰਮ ਹੀ ਨਹੀਂ ਕਈ ਵਾਰ ਅਸੀਂ।
ਜੇ ਗੋਲ ਨਾ ਬਣੇ ਤਾਂ ਕੌਲੀ ਫੜੀ।
ਤੇ ਬਾਟੀ ਚੱਕੇ, ਥੱਪੜੇ ਤੇ ਬਾਟੀ ਮਾਰੇ ਤੇ ਗੋਲ ਰੋਟੀ ਚੱਕ ਕੇ ਲਾਹੀ। ਲੈ, ਇਹ ਵੀ ਕੰਮਾਂ ਚੋਂ ਕੰਮ ਆ।
ਲੈ, ਸਕੀਮਾਂ ਤਾਂ ਸਾਰੀਆਂ ਹੀ ਆ। ਹੁਣ ਇਹਨੂੰ ਚੱਲ ਰੱਖਾਂਗੇ
ਬਸ ਆ ਵਧੀਆ ਇੱਥੇ।
ਠੀਕ ਹੈ। ਹੁਣ ਇੱਥੇ ਧੋਇਆ
ਠੀਕ ਹੈ, ਵਧੀਆ ਹੋ ਗਿਆ ਕਿ ਨਹੀਂ?
ਜਦੋਂ ਨੰਨੂ ਨਾ ਧੋਂਦੀ ਉਦੋਂ ਅਸੀਂ ਟੋਕਰੀ ਥੱਲੇ ਰੱਖ ਲੈਂਦੇ ਹਾਂ। ਮੈਂ ਇੱਧਰ ਸਿੱਟੀ ਜਾਂਦੀ ਮਾਂਜ ਮਾਂਜ, ਇੱਧਰ ਧੋਈ ਜਾਂਦੀ ਆ ਨੰਨੂ। ਨਾਲ ਜੇ ਨੰਨੂ ਵੀ ਨਹਾਉਣੇ।
ਉਹ ਨਹੀਂ ਮੈਂ ਕਹਿੰਦਾ ਤੈਨੂੰ, ਮੈਂ ਉਹਨੂੰ ਕਹਿੰਦਾ, ਮੈਂ ਕਿਹਾ ਸੌਖਾ, ਨਨੂੰ ਨੂੰ ਵੀ ਸੌਖਾ, ਨਨੂੰ ਦਾ ਹੱਥ ਆਏ ਆ।
ਹਾਂ।
ਤੇ ਕਿੱਥੇ ਨਨੂੰ ਨੂੰ ਐ ਧੋ ਕੇ ਇੱਧਰ ਵਾਪਸ ਮੁੜਨਾ।
ਹਾਂ।
ਠੀਕ ਆ ਕਿ ਨਾ?
ਕਿੱਥੇ ਪਰੇ ਨੂੰ ਰੱਖਣੇ ਸੌਖਾ।
ਕਿੱਥੇ ਉਹਨੇ ਐ ਧੋ ਧੋ ਕੇ ਆਏ
ਨੰਨੂ ਵੀ ਐ ਸੌਖਾ।
ਮਾਂਜ ਮਾਂਜ ਕੇ ਇੱਥੇ ਸਿੰਕ 'ਚ ਸਾਰੇ ਸੱਟ ਲਏ, ਧੋ ਧੋ ਕੇ ਤੇ ਵਿੱਚ ਟੋਕਰੀ ਤੇ ਸੱਟ ਲਏ, ਚੱਲ ਕਰਤਾ ਹਨਾ ਵੀ ਨੰਨੂ।
ਹੱਥ ਵਧੀਆ ਪਾ।
ਹੁਣ ਆਪਾਂ ਸਟੇ ਕਰਤੀ ਟੋਕਰੀ ਦੀ ਪਰਲੇ ਪਾਸੇ।
ਐ ਠੀਕ ਆ ਨਾ।
ਹਾਂਜੀ, ਮੈਂ ਲੈਣ ਜੀ ਦੁੱਧ, ਕਿਉਂਕਿ ਘੰਟੀ ਵੱਜ ਚੁੱਕੀ ਹੈ।
ਹੁਣ ਅਸੀਂ ਸਾਈਕਲ ਹੀ ਬਣਾ ਕੇ ਲਿਆਏ ਆ, ਉਹਦੀ ਟਰਾਈ ਲੈਣ ਚੱਲੇ ਆ।
ਹਾਂ ਹਾਂ, ਤੁਸੀਂ ਚਲਾ ਕੇ ਦੇਖੋ।
ਠੀਕ ਹੈ, ਤੇ ਤੁਸੀਂ ਸਾਡੇ ਨੂੰ ਖਾਣਾ ਤਿਆਰ ਰੱਖਿਓ, ਖਾਣਾ ਛਕ ਲਾਂਗੇ।
ਤੁਸੀਂ ਚਲਾ ਕੇ ਦੇਖੋ, ਚਲੋ।
ਚੱਲ ਤਾਂ ਉਹਨੇ ਪੈਣਾ ਹੀ ਹੈ, ਚੱਲਣ ਨੂੰ ਤਾਂ ਵੀ ਕੁਝ ਨਹੀਂ ਹੋਇਆ।
ਦੇਖੀਏ ਗੱਡੀ।
ਹੈਂ?
ਗੱਡੀ ਦੇਖੀਏ।
ਹਾਂ, ਗੱਡੀ ਦੇਖੋ।
ਠੀਕ ਹੋ ਗਈ? ਦੇਖੋ।
ਇਹਦੇ ਵਿੱਚ ਯਾਰ ਖਣੀ ਦਾ ਕੋੜ ਕਰ ਦਾ ਬੱਚਾ ਖਣੀ ਕੀ ਆ, ਹੈ ਕਾਲੇ ਰੰਗ ਦਾ। ਉਹ ਜਦੋਂ ਮੈਂ ਆਇਆ ਇੱਥੇ ਤੇ ਉਦੋਂ ਉਹਨੇ ਇੰਨੀ ਸਿਰੀ ਕੱਢੀ।
ਕਿੱਥੇ ਸੀ? ਕਿੱਥੇ ਸੀ?
ਆਹ ਗ੍ਰਿਪਾਂ ਵਿੱਚ।
ਉਹ ਹਜੇ ਉਹ ਕੱਢਣੀ
ਖੜ ਜਾ ਮਨ।
ਚੱਲ ਗੇੜਾ ਕੱਢਣ ਆਪਾਂ ਚੱਲ ਵੜਦੇ ਆ, ਜੇ ਬਾਈ ਜੀਵੇ ਰਾਹ 'ਚ ਖੜ ਗਈ।
ਧੱਕਾ ਲਾਉਣਾ ਪਊ।
ਤੇ ਧੱਕਾ ਬਿੱਲੂ ਤੈਨੂੰ ਲਾਉਣਾ ਪਊਗਾ, ਬੋਤਲ ਰੱਖ ਲੈ ਵਿੱਚ ਠੰਡੇ ਪਾਣੀ ਦੀ।
ਪਾਣੀ ਪੀ ਲਿਆ ਕਰੋ, ਧੱਕਾ ਲਾ ਲਿਆ ਕਰੋ।
ਠੀਕ ਹੈ, ਪਾਣੀ ਪੀ ਲਿਆ, ਸਾਹ ਲੈ ਲਿਆ, ਧੱਕਾ ਲਾ ਲਿਆ, ਪਾਣੀ ਪੀ ਲਿਆ, ਸਾਹ ਲੈ ਲਿਆ, ਧੱਕਾ ਲਾ ਲਿਆ। ਓਕੇ, ਹੁਣ ਤੂੰ ਫਿਰ ਮੈਨੂੰ ਸੋਟੀਆਂ ਫੜਾ, ਮੈਂ ਫੇਰ ਹੀ ਬੈਠੂਗਾ ਇੱਥੇ। ਅਜੇ ਬਾਹਰ ਖੋਲਣ ਵਾਲਾ। ਤੁਸੀਂ ਡਰਾਈਵਰੀ ਕਰਨ ਲੱਗ ਜਾਂਦੇ ਹੋ ਬਿੱਲੂ, ਅਜੇ ਡਰਾਈਵਰੀ ਬਹੁਤ ਜ਼ਿਆਦਾ ਦੂਰ ਹੈ ਡਰਾਈਵਰੀ ਦੇ। ਇਹ ਡਰਾਈਵਰੀ ਨੇ ਤੂੰ ਕਿਹੜਾ ਕਿਤਾ 10 ਚੱਕਾ ਟਰਾਲਾ ਲਈ ਜਾਂਦਾ ਹਨਾ।
ਮਨ ਤਾਂ ਟਰੈਕਟਰ ਵੀ ਚਲਾਉਣਾ ਆਉਂਦਾ।
ਉਹ ਠੀਕ ਆ, ਠੀਕ ਆ।
ਅੱਛਾ।
ਉਹ ਤੂੰ ਫਿਰ ਪੁੱਤਰਾ ਬਾਹਰ ਖੋਲ ਤੇ ਮੈਂ ਤੈਨੂੰ ਸਾਈਕਲ ਤੇ ਬਹਿਣ ਲੱਗਾ ਡਿੱਗ ਕੇ ਵਿਖਾਵਾਂ। ਲੈ ਵੀ ਮੈਂ ਹੁਣ ਹੈਗਾ ਚੱਲਿਆ,
ਸੱਚੀ ਨਾ ਡਿੱਗ ਜਾਓ।
ਵੇਖੀ ਜਾਊ ਫਿਰ, ਲੈ ਰੱਬ ਦਾ ਨਾਂ।
ਵਾਹਿਗੁਰੂ ਸੱਚਾ ਪਾਤਸ਼ਾਹ, ਪੰਜਾਂ ਛੇਆਂ ਦਿਨਾਂ ਬਾਅਦ ਸਾਈਕਲ ਹੀ ਬਾਹਰ ਕੱਢੀ ਹੈ। ਠੀਕ ਹੈ ਜੀ, ਤੁਸੀਂ ਮਿਹਰ ਕਰਨਾ ਤੇ ਕਿਰਪਾ ਕਰਨੀ। ਠੀਕ ਹੈ ਜੀ, ਤੁਹਾਡਾ ਹੀ ਭਰੋਸਾ। ਉਹ ਉਰੇ ਆ, ਇੱਕ ਤਾਂ ਮੇਰਾ ਹੈਲਪਰ ਬਹੁਤ ਤੇਜ਼ੀ ਕਰਦਾ ਤੇ ਮੈਨੂੰ ਸਿੱਟੂਗਾ ਹੈਲਪਰ ਕਿਤੇ।
ਰੁੜੂ ਰੁੜੂਗੀ ਰੁੜੂਗੀ ਸਾਈਕਲ ਹੀ ਪੁੱਤ।
ਆਏ ਕਿਵੇਂ ਸਾਈਕਲ ਨੂੰ ਆ ਫੜਿਆ ਸਾ ਛੋਟੀ ਕੱਚ ਚੋਂ ਕੱਢ। Very good. ਵਾਹ ਵਾਹ। ਇਹ ਹਾਂ ਬਈ, ਬਾਏ ਬਾਏ, ਓਕੇ ਜੀ।
ਬਾਏ। ਕੁੰਡੀ ਲਾ ਲਓ ਪਿੱਛੋਂ, ਕੁੰਡੀ ਖੁੱਲੀ ਪਈ ਐ ਇਹਦੀ ਡਿੱਗੀ ਦੀ।
ਦੂਜਾ ਉਹ।